ਅੱਜ ਦੀਆਂ ਬਾਤਾਂ ਤੇ ਕਹਾਣੀਆਂ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਕਹਾਣੀ ਹੈ, ਇਹ ਕਹਾਣੀ ਇੱਕ ਅਜਿਹੇ ਆਦਮੀ ਦੀ ਹੈ ਜਿਹਨੇ ਲਾਚਾਰ ਤੇ ਬੇਵਸ ਬਣ ਕੇ ਇੱਕ ਸ਼ਰੀਫ ਤੇ ਚੰਗੇ ਆਦਮੀ ਨੂੰ ਧੋਖਾ ਦੇ ਦਿੱਤਾ ਸੀ। ਇਹ ਕਹਾਣੀ ਹੈ ਸੁੰਦਰ ਸਿੰਘ ਨਾਮ ਦੇ ਇੱਕ ਸ਼ਰੀਫ ਆਦਮੀ ਸੀ। ਉਹਦੇ ਕੋਲ ਇੱਕ ਬਹੁਤ ਸੁੰਦਰ ਤੇ ਵਧੀਆ ਨਸਲ ਦਾ ਘੋੜਾ ਸੀ ਅਤੇ ਉਹ ਘੋੜੇ ਦੀ ਮਸ਼ਹੂਰੀ ਦੂਰ ਦੂਰ ਤੱਕ ਫੈਲੀ ਹੋਈ ਸੀ, ਹਰੇਕ ਉਹ ਘੋੜੇ ਤੋਂ ਜਾਣੂ ਸੀ। ਪਰ ਇੱਕ ਵਾਰ ਦੀ ਗੱਲ ਹੈ, ਇੱਕ ਡਾਕੂ ਨੇ ਇਹ ਘੋੜੇ ਦੀ ਸਿਫਤ ਸੁਣ ਕੇ ਇਹਨੂੰ ਪ੍ਰਾਪਤ ਕਰਨ ਦੀ ਲਾਲਸਾ ਕੀਤੀ ਅਤੇ ਉਹਨੇ ਸੁੰਦਰ ਸਿੰਘ ਨੂੰ ਬਹੁਤ ਵਾਰੀ ਬਹੁਤ ਸਾਰੀ ਵੱਡੀ ਰਕਮ ਇਹਦੇ ਮੁੱਲ ਵਜੋਂ ਦੇਣੀ ਵੀ ਚਾਹੀ। ਪਰ ਜਿਹੜਾ ਸੁੰਦਰ ਸਿੰਘ ਸੀ, ਉਹਦਾ ਘੋੜੇ ਨਾਲ ਲਗਾਅ ਬਹੁਤ ਸੀ, ਉਹਨੇ ਘੋੜਾ ਵੇਚਣੋਂ ਨਾਂਹ ਕਰ ਦਿੱਤੀ। ਹੁਣ ਡਾਕੂ ਨੇ ਘੋੜੇ ਨੂੰ ਪ੍ਰਾਪਤ ਕਰਨ ਵਾਸਤੇ ਨਵੀਂ ਕਾਢ ਕੱਢਣ ਦੀ ਸੋਚੀ। ਉਹਨੇ ਇੱਕ ਵਾਰੀ ਜਦੋਂ ਸੁੰਦਰ ਸਿੰਘ ਘੋੜੇ 'ਤੇ ਸਵਾਰ ਹੋ ਕੇ ਕਿਸੇ ਸੜਕ ਤੋਂ ਲੰਘ ਰਿਹਾ ਸੀ, ਤਾਂ ਇਹ ਡਾਕੂ ਨੇ ਫਟੇ ਪੁਰਾਣੇ ਕੱਪੜੇ ਪਾ ਕੇ ਇੱਕ ਫ ਫਕੀਰ ਦੇ ਭੇਸ ਵਿੱਚ ਸੜਕ ਦੇ ਕੰਢੇ ਉੱਪਰ ਬੈਠ ਕੇ ਹਾਏ ਹਾਏ ਪੁਕਾਰਨਾ ਸ਼ੁਰੂ ਕਰ ਦਿੱਤਾ ਅਤੇ ਇਹਦੀ ਆਵਾਜ਼ ਸੁਣ ਕੇ ਸੁੰਦਰ ਸਿੰਘ, ਜਿਹੜਾ ਪਹਿਲਾਂ ਹੀ ਰਹਿਮ ਦਿਲ ਸੀ, ਹਰੇਕ ਗਰੀਬ ਗਰੂਬੇ ਦੀ ਮਦਦ ਕਰਦਾ ਸੀ, ਉਹ ਘੋੜੇ ਤੋਂ ਉਤਰ ਕੇ ਖਲੋ ਗਿਆ। ਇਹ ਸੋਚ ਕੇ ਉਹਨੇ ਉਹ ਫਕੀਰ ਆਦਮੀ ਨੂੰ ਆਪਣੇ ਘੋੜੇ ਉੱਪਰ ਬਿਠਾ ਲਿਆ ਅਤੇ ਸੋਚਣ ਲੱਗਾ ਕਿ ਇਹਦਾ ਘਰੇ ਜਾ ਕੇ ਇਲਾਜ ਕਰਵਾਵਾਂਗਾ। ਪਰ ਡਾਕੂ ਨੇ ਸਵਾਰ ਹੁੰਦਿਆਂ ਸਾਰ ਹੀ ਘੋੜੇ ਨੂੰ ਅੱਡੀ ਲਾ ਲਈ ਅਤੇ ਕਹਿਣ ਲੱਗਾ ਕਿ ਓ ਮੂਰਖਾ, ਤੂੰ ਤਾਂ ਕੀਮਤ ਲੈ ਕੇ ਘੋੜਾ ਵੇਚਣਾ ਕਬੂਲ ਨਹੀਂ ਕੀਤਾ ਸੀ, ਪਰ ਦੇਖਿਆ ਮੈਂ ਬਿਨਾਂ ਬਗੈਰ ਕਿਸੇ ਕੀਮਤ ਤੋਂ ਤੇਰੇ ਤੋਂ ਘੋੜਾ ਵੀ ਲੈ ਲਿਆ ਅਤੇ ਤੈਨੂੰ ਕੋਈ ਪੈਸਾ ਵੀ ਨਹੀਂ ਦੇਣਾ ਪਿਆ। ਇਹ ਸੁਣ ਸੁੰਦਰ ਸਿੰਘ ਵਿਚਾਰਾ ਹੱਕਾ ਬੱਕਾ ਰਹਿ ਗਿਆ ਅਤੇ ਕਹਿਣ ਲੱਗਾ, ਚੱਲ ਕੋਈ ਗੱਲ ਨਹੀਂ, ਤੂੰ ਘੋੜਾ ਤਾਂ ਲੈ ਲਿਆ, ਪਰ ਇੱਕ ਗੱਲ ਸੁਣ ਜਾ ਮੇਰੀ ਜਾਂਦੇ ਜਾਂਦੇ। ਹੁਣ ਡਾਕੂ ਨੇ ਸੋਚਿਆ ਕਿ ਘੋੜਾ ਤਾਂ ਮੇਰੇ ਕੋਲ ਹੈ, ਹੁਣ ਇਹ ਕੀ ਕਰੂਗਾ, ਹੁਣ ਕੀ ਚਾਲ ਖੇਡ ਲਏਗਾ ਮੇਰੇ ਨਾਲ। ਸੋ ਉਹ ਸੁੰਦਰ ਸਿੰਘ ਤੋਂ ਕੁਝ ਵਿੱਥ 'ਤੇ ਖਲੋ ਗਿਆ ਅਤੇ ਪੁੱਛਿਆ ਕਿ ਹਾਂ ਦੱਸ, ਤੂੰ ਕੀ ਕਹਿਣਾ ਚਾਹੁੰਦਾ? ਤਾਂ ਸੁੰਦਰ ਸਿੰਘ ਬੋਲਿਆ ਕਿ ਸੁਣ, ਤੂੰ ਘੋੜਾ ਤਾਂ ਮੇਰੇ ਤੋਂ ਪ੍ਰਾਪਤ ਕਰ ਹੀ ਲਿਆ, ਚਾਹੇ ਧੋਖੇ ਨਾਲ, ਪਰ ਦੇਖੀਂ ਇਹ ਗੱਲ ਦਾ ਜ਼ਿਕਰ ਨਾ ਤੂੰ ਕਿਸੇ ਹੋਰ ਨਾਲ ਨਾ ਕਰ ਬੈਠੀਂ, ਨਹੀਂ ਤਾਂ ਅੱਗੇ ਤੋਂ ਕੋਈ ਵੀ ਬੰਦਾ ਗਰੀਬਾਂ ਅਤੇ ਦੁਖੀਆਂ ਦੀ ਸਹਾਇਤਾ ਕਰਨ ਤੋਂ ਕੰਨ ਕਤਰਾਉਣ ਲੱਗ ਜੂਗਾ। ਇਹ ਗੱਲ ਸੁਣਦੇ ਸਾਰ ਹੀ ਡਾਕੂ ਬੜਾ ਸ਼ਰਮਿੰਦਾ ਹੋਇਆ ਅਤੇ ਘੋੜਾ ਉੱਥੇ ਹੀ ਛੱਡ ਕੇ ਵਾਪਸ ਮੁੜ ਗਿਆ ਅਤੇ ਸੁੰਦਰ ਸਿੰਘ ਨੇ ਉਹ ਡਾਕੂ ਨੂੰ ਬਹੁਤ ਵੱਡਾ ਸਬਕ ਸਿਖਾਇਆ। ਹੁਣ ਇਹ ਗੱਲ ਤੋਂ ਜਿਹੜੀ ਸਿੱਖਿਆ ਸਾਨੂੰ ਮਿਲਦੀ ਹੈ ਇਹ ਕਹਾਣੀ ਤੋਂ, ਉਹ ਇਹ ਆ ਕਿ ਅਗਰ ਅਸੀਂ ਸੱਚ ਦੇ ਵਿੱਚ ਲੋੜਵੰਦ ਹਾਂ, ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਸਾਡੇ ਘਰ ਵਿੱਚ ਕੋਈ ਥੁੜ ਹੈ, ਤਾਂ ਹੀ ਸਾਨੂੰ ਕਿਸੇ ਤੋਂ ਮਦਦ ਮੰਗਣੀ ਚਾਹੀਦੀ ਹੈ, ਤਾਂ ਹੀ ਸਾਨੂੰ ਪਰਮਾਤਮਾ ਅੱਗੇ ਝੋਲੀਆਂ ਅੱਡਣੀਆਂ ਚਾਹੀਦੀਆਂ ਨੇ। ਪਰ ਅਗਰ ਤੁਹਾਡੇ ਕੋਲੇ ਸਭ ਕੁਝ ਹੈ, ਤੁਹਾਨੂੰ ਦੋ ਵੇਲੇ ਦੀ ਰੋਟੀ ਮਿਲਦੀ ਹੈ, ਤੁਹਾਡੇ ਕੋਲ ਇੱਕ ਸੋਹਣਾ ਘਰ ਹੈ, ਪਰਿਵਾਰ ਹੈ ਹੱਸਦਾ ਖੇਡਦਾ, ਤੁਹਾਡੇ ਕੋਲੇ ਕੋਈ ਵਹੀਕਲ ਹੈ ਕਿਤੇ ਆਉਣ ਜਾਣ ਨੂੰ, ਤਾਂ ਤੁਸੀਂ ਸ਼ੁਕਰ ਮਨਾਓ। ਬਿਨਾਂ ਕਿਸੇ ਜ਼ਰੂਰਤ ਤੋਂ ਕਦੇ ਵੀ ਕਿਸੇ ਅੱਗੇ ਹੱਥ ਨਾ ਅੱਡੋ ਅਤੇ ਲੋੜਵੰਦ ਬੰਦੇ ਨੂੰ ਵੀ ਉਸੇ ਨੂੰ ਹੱਥ ਅੱਡਣਾ ਚਾਹੀਦਾ ਜਿਹਨੂੰ ਜ਼ਰੂਰਤ ਹੈ। ਕਈ ਵਾਰੀ ਸਾਡੇ ਵਰਗੇ ਲੋਕਾਂ ਕਰਕੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਅਸਲ ਦੇ ਵਿੱਚ, ਉਹ ਉਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਨੇ। ਬਾਕੀ ਤੁਹਾਨੂੰ ਕਹਾਣੀ ਕਿਵੇਂ ਲੱਗੀ, comment ਬਾਕਸ ਵਿੱਚ ਜ਼ਰੂਰ ਦੱਸਿਓ। ਪੇਜ ਨੂੰ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।